ਯਾਰ ਮੰਨ ਜੋ ਵੀਰਾ ਬਣ ਕੇ, ਐ ਕਿਉਂ ਰੁੱਸ ਕੇ ਬੈਠੇ ਤੁਸੀਂ ਹੈ? ਮੈਂ ਵਿਆਹ ਤੋਂ ਲੇਟ ਹੋ ਜਾਊਂਗਾ ਯਾਰ, ਵੀਰ ਬਣ ਕੇ ਜਲਦੀ ਚਲੋ, ਅੰਦਰ ਆ ਜਾਓ ਅੰਦਰ। ਮੈਂ ਕੀ ਵਿਗਾੜਿਆ ਤੁਹਾਡਾ?
ਤੂੰ ਸਾਨੂੰ ਹੀ ਵਿਗਾੜਤਾ, ਹੋਰ ਸਾਡਾ ਕੀ ਵਿਗਾੜੇਗਾ? ਜੇ ਦਾਰੂ ਵਿਗਾੜਨੀ ਹੈ, ਆ ਢੋਲ ਜਿਹੜਾ ਢਿੱਡ ਤਾਂ ਤੇਰਾ ਹੀ ਹੈ, ਤੂੰ ਦੇਖਦੇ ਪੀਣ ਲੱਗਿਆ।
ਯਾਰ ਵੀਰੇ, ਮੈਂ ਸਾਰੀ ਉਮਰ ਲੋਕਾਂ ਨੂੰ ਪਿਆਈ ਹੈ, ਹੁਣ ਮੇਰਾ ਵਾਰੀ ਲੈਣ ਦਾ ਟਾਈਮ ਹੈ ਯਾਰ, ਹੁਣ ਤੁਸੀਂ ਰੁੱਸ ਕੇ ਬਹਿ ਗਏ।
ਓਏ ਤੂੰ ਸ਼ੁਕਰ ਕਰ, ਹਾਲੇ ਅਸੀਂ ਕੱਲਾ ਰੁੱਸੇ ਹੀ ਆ। ਜੇ ਤੂੰ ਨਾ ਹਟਿਆ ਨਾ ਪੀਣੋਂ, ਅਸੀਂ ਦੋਨੇ ਸੁਸਾਈਡ ਕਰ ਲਾਂਗੇ।
ਨਾ ਵੀਰ ਬਣ ਕੇ, ਐ ਸਾਥ ਨਾ ਛੱਡੋ ਯਾਰ ਤੁਸੀਂ।
ਓਏ ਤੂੰ ਇੱਕ ਕੰਮ ਕਰ ਭਰਾਵਾ, ਕੰਬਾਈਨਾਂ ਵਾਂਗੂ ਨਾ ਦੋ ਤਿੰਨ ਵੱਡੇ ਵੱਡੇ ਫਿਲਟਰ ਆਪਦੇ ਬਾਹਰ ਹੀ ਲਵਾ ਲੈ ਕਿਸੇ ਮਿਸਤਰੀ ਤੋਂ। ਆ ਛੋਟੇ ਮੋਟੇ ਗੁਰਦਿਆਂ ਨਾਲ ਤੇਰਾ ਕੁਝ ਨਹੀਂ ਹੋਣਾ। ਕਿੰਨਾ ਚਾਅ ਸੀ ਸਾਡੇ ਮਾਪਿਆਂ ਨੂੰ ਸਾਡੇ ਫਿਊਚਰ ਨੂੰ ਲੈ ਕੇ, ਸਾਰਾ ਨਸ਼ਟ ਕਰਤਾ ਤੂੰ।
ਯਾਰ ਵਿਆਹਾਂ ਦਾ ਸੀਜ਼ਨ ਹੈ ਵੀਰ ਬਣ ਕੇ, ਐਤਕੀ ਐਤਕੀ ਮੇਰਾ ਕੰਮ ਸਾਰੋ। ਹਾਂ ਸੱਚ, ਮੈਂ ਤਾਂ ਹਾਲੇ ਐਤਕੀ ਮੁੰਡੇ ਦਾ ਵਿਆਹ ਵੀ ਕਰਨਾ ਹੈ।
ਅਸੀਂ ਨਹੀਂ ਜਾ ਸਕਦੇ। ਜਿਹੜੇ ਹਿਸਾਬ ਨਾਲ ਤੂੰ ਸਾਡਾ ਨਾਸ ਮਾਰਿਆ ਨਾ, ਸਾਨੂੰ ਛੇ ਮਹੀਨੇ ਦੀ ਕੈਜੂਅਲ ਲੀਵ ਚਾਹੀਦੀ ਹੈ, ਛੁੱਟੀ ਚਾਹੀਦੀ ਹੈ ਸਾਨੂੰ।
ਤੁਹਾਡਾ ਦਿਮਾਗ ਖਰਾਬ ਹੋ ਗਿਆ? ਤੁਹਾਡੀ ਕਿਹੜਾ ਕੈਜੂਅਲ ਲੀਵ ਹੁੰਦੀ ਹੈ? ਫਟਾਫਟ ਕੰਮ ਕਰੋ, ਬਾਹਲਾ ਸਿਰ ਨਾ ਚੜੋ ਮੇਰੇ।
ਕਿਉਂ ਨਹੀਂ ਮਿਲਦੀ? ਆਪ ਤੂੰ ਸਰਕਾਰੀ ਮਾਸਟਰ ਹੋ ਕੇ ਛੇ ਛੇ ਮਹੀਨੇ ਫਰਲੋਂ ਮਾਰ ਜਾਂਦਾ, ਸਾਨੂੰ ਛੁੱਟੀ ਨਹੀਂ ਮਿਲ ਸਕਦੀ? ਤੈਨੂੰ ਤਾਂ ਸਟੀਲ ਦੇ ਗੁਰਦੇ ਚਾਹੀਦੇ ਨੇ, ਸਟੀਲ ਦੇ।
ਯਾਰ ਐ ਕਿਉਂ ਕਰਦੇ ਹੋ? ਚੱਲ ਪਹਿਲਾਂ ਤੁਹਾਨੂੰ ਅੱਜ ਜੂਸ ਪਿਆਉਂਗਾ ਬਸ।
ਆਹੋ, ਜੂਸ ਦੇ ਬਹਾਨੇ ਫੇਰ ਮੋਟਾ ਸੰਤਰਾ ਸਿੱਟ ਲੇਗਾ ਅੰਦਰ। ਤੇਰਾ ਪੀਣ ਦਾ ਕੋਈ ਸਿਸਟਮ ਨਹੀਂ, ਵਿੱਚੇ ਕੌਫੀ, ਵਿੱਚੇ ਕੋਲਡ ਡਰਿੰਕ, ਵਿੱਚੇ ਜਲਵਾ, ਵਿੱਚੇ ਮੋਟਾ ਸੰਤਰਾ। ਤੇਰਾ ਕੋਈ ਸਿਸਟਮ ਨਹੀਂ, ਤੂੰ ਸਾਰਾ ਕੁਝ ਮਿਕਸ ਕਰਕੇ ਵਿੱਚ ਸਿੱਟ ਦਿੰਦਾ, ਸਾਡੀ ਸਾਰੀ ਰਾਤ ਲੰਘ ਜਾਂਦੀ ਏ ਅੱਡ ਅੱਡ ਕਰਦਿਆਂ ਨੂੰ।
ਯਾਰ ਕੋਲਡ ਡਰਿੰਕ ਤਾਂ ਠੰਡਾ ਹੁੰਦਾ ਹੈ।
ਕਾਹਨੂੰ ਹੁੰਦਾ ਠੰਡਾ? ਜ਼ਹਿਰ ਹੈ ਨਿਰਾ ਉਹ। ਤੂੰ ਤਾਂ ਆਰਾਮ ਨਾਲ ਡੱਕ ਕੇ ਸੌਂ ਜਾਂਦਾ, ਸਾਡੀ ਸਾਰੀ ਰਾਤ ਲੰਘ ਜਾਂਦੀ ਏ ਸਾਰਾ ਨਖੇੜਾ ਕਰਦੇ ਨੂੰ, ਅੱਡ ਅੱਡ ਕਰਦੇ ਨੂੰ ਉਹਨਾਂ ਨੂੰ, ਸਾਨੂੰ ਸਾਰੀ ਰਾਤ ਨਹੀਂ ਨੀਂਦ ਆਉਂਦੀ।
ਯਾਰ ਤੁਸੀਂ ਮੈਨੂੰ ਗੁੱਸਾ ਨਾ ਚੜਾਓ, ਫਟਾਫਟ ਅੰਦਰ ਆ ਜਾਓ, ਮੈਂ ਬਹੁਤ ਲੇਟ ਹੋ ਰਿਹਾ ਵਿਆਹ ਤੋਂ ਅੱਜ। ਜੇ ਫਿਰ ਤੁਸੀਂ ਐ ਨਹੀਂ ਮੰਨਦੇ ਨਾ, ਤੁਸੀਂ ਜਦੋਂ ਇਕੱਠੇ ਹੁੰਦੇ ਹੋ ਤੁਸੀਂ ਤਾਂ ਵਿਗੜਦੇ ਹੋ। ਐ ਕਰਦਾ, ਮੇਰੇ ਮੁੰਡੇ ਨੂੰ ਚਾਹੀਦਾ ਆਈਫੋਨ, ਤੁਹਾਡੇ ਦੋਨਾਂ ਚੋਂ ਮੈਂ ਇੱਕ ਨੂੰ ਵੇਚ ਦੇਣਾ।
ਤੂੰ ਤਾਂ ਭਰਾ ਹੈ ਸਾਡਾ, ਹੈ ਗੁੱਸਾ ਹੀ ਕਰ ਗਿਆ। ਐ ਅਸੀਂ ਕਦੋਂ ਮੁਨਕਰ ਹੁੰਦੇ ਆ? ਚੱਲ ਚੱਲਦੇ ਆ ਤੇਰੇ ਨਾਲ, ਪਰ ਯਾਰ ਅਸੀਂ ਤਾਂ ਤੇਰੇ ਪਰਿਵਾਰ ਕਰਕੇ ਹੀ ਕਹਿੰਦੇ ਆ ਭਾਈ, ਥੋੜਾ ਹਿਸਾਬ ਨਾਲ ਪੀਆ ਕਰ ਵੀਰਾ ਬਣ ਕੇ।
ਡਨ ਯਾਰ ਡਨ। ਤੁਸੀਂ ਐ ਕਰਿਓ, ਜਿਹੜਾ ਕੱਲ ਨੂੰ ਵਿਆਹ ਹੈ ਉਹ ਤੇ ਆਪਾਂ ਜੂਸ ਜੂਸ ਤੇ ਰਹਾਂਗੇ, ਪੈਗ ਲਾਉਂਦੇ ਨਹੀਂ।
ਵਾਹ ਮਾਲਕ ਵਾਹ, ਇੰਨੀ ਮੰਨਦੇ ਹੋ ਸਾਡੀ?
ਬਿਲਕੁਲ ਮੰਨਦਾ ਯਾਰ, ਤੁਹਾਡੇ ਬਿਨਾਂ ਹੈ ਕੌਣ ਹੈ ਮੇਰਾ?
ਅਹ, ਪਰ ਸਾਨੂੰ ਲੱਗਦਾ ਨਹੀਂ, ਮੈਨੂੰ ਇਹ ਲੱਗਦਾ ਅਹ, ਵਿਆਹ ਹੀ ਵੈਸ਼ਨੂੰ ਹੋਣਾ।
ਹੁਣ ਤੁਸੀਂ ਲੇਟ ਨਾ ਕਰੋ ਵੀਰ ਬਣ ਕੇ ਯਾਰ, ਫਟਾਫਟ ਤਿਆਰ ਹੋ ਜਾਓ ਬਾਈ ਬਣ ਕੇ, ਵਿਆਹ ਲਈ ਬਹੁਤ ਲੇਟ ਹੋ ਗਏ ਆਪਾਂ।
ਤੁਸੀਂ ਇਨਸਾਨ ਲੋਕ ਬਹੁਤ ਖੁਦਗਰਜ ਹੁੰਦੇ ਹੋ। ਤੁਹਾਡੇ ਸਰੀਰ ਦਾ ਮੇਨ ਕੰਮ ਅਸੀਂ ਕਰਦੇ ਹਾਂ, ਪਰ ਤੁਹਾਡੀਆਂ ਫਿਲਮਾਂ ਦੇ ਸਾਰੇ ਗੀਤ ਤੇ ਟਾਈਟਲ ਫਿਲਮਾਂ ਦੇ ਦਿਲ ਤੇ ਹੁੰਦੇ ਨੇ। ਤੁਸੀਂ ਦਿਲ ਨੂੰ ਜ਼ਿਆਦਾ ਪਿਆਰ ਕਰਦੇ ਹੋ। ਕਦੇ ਬਣਾਈ ਹੈ ਫਿਲਮ ਹਮ ਗੁਰਦਾ ਦੇ ਚੁੱਕੇ ਹੈ ਸਨਮ, ਗੁਰਦਾ ਬੁਰਦਾ ਪਿਆਰ ਬਾਹਰ, ਹਮਾਰਾ ਗੁਰਦਾ ਆਪਕੇ ਪਾਸ ਹੈ? ਕਦੇ ਬਣਾਈ ਹੈ? ਤੁਹਾਡੇ ਗੀਤ ਵੀ ਐਂ ਹੁੰਦੇ ਨੇ। ਕਦੇ ਬਣਾਇਆ ਗੀਤ ਗੁਰਦਾ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ?